ਪੈਂਦਾ
ਲਓ ਜੀ, ਗੱਦੀ ਆ ਗਿਆ ਬਾਹਰ ਮਿੱਤਰੋ, ਦੇਖੋ ਫਿਰ ਇਹਨੂੰ ਕਹਿੰਦੇ ਨੇ ਬਈ ਝੋਟੇ ਵਰਗੀਆਂ ਮੱਝਾਂ। ਦੇਖੋ ਆਹ ਮੱਝ ਦੀ ਕੱਟੀ ਫਸਟ ਆਈ ਸੀ ਬਈ ਧਨੌਲੇ ਬਿਊਟੀ ਦੇ ਕੰਪੀਟੀਸ਼ਨ 'ਚ।
ਹਾਂ ਹਾਂ।
ਦੇਖੋ ਕਿੱਡੀ ਸੁਨੱਖੀ ਮੱਝ ਆ, ਸਿੰਗ ਦੇਖੋ ਬਈ। ਆਹ ਦੇਖੋ ਬਈ ਚਕੋਰਾਂ ਸਿਲਵਰ ਤੇ ਵਾਈਟ, ਤੇ ਨਾਲੇ ਦੇਖੋ ਨੇ ਘੋੜੀ ਨੁਕਰੀ ਆ ਲਿਆਂਦੀ ਆ ਬਈ ਨਵੀਂ ਘੋੜੀ। ਆਹ ਬੱਤਕਾਂ ਲਿਆਂਦੀਆਂ ਨੇ ਦੋ ਤਿੰਨ ਪ੍ਰਕਾਰ ਦੀਆਂ ਨੇ, ਇੱਕ ਤਾਂ ਆਹ ਹੋ ਗਈ, ਇੱਕ ਆਹ ਨੇ ਬਈ ਹਾਕੀ ਕੈਮਲ ਡਕਸ ਹਨਾ। ਕੰਮ ਦਾ ਕੰਮ, ਪੈਸੇ ਦਾ ਪੈਸਾ, ਸ਼ੌਂਕ ਦੇ ਸ਼ੌਂਕ। ਨਾਲੇ ਤਾਂ ਬਈ ਕੰਮ ਹੋਈ ਜਾਂਦਾ, ਨਾਲੇ ਸ਼ੌਂਕ ਪੂਰੇ ਹੋਈ ਜਾਂਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਬਈ ਅੱਜ ਤੁਹਾਨੂੰ ਦਿਖਾਉਣ ਲੱਗਿਆ ਫਾਰਮ। 4 ਮਹੀਨੇ ਪਹਿਲਾਂ ਬਈ ਆਹ ਫਾਰਮ ਦੀ ਵੀਡੀਓ ਪਾਈ ਸੀ ਆਪਾਂ, ਮੁਰਰਾ ਮੱਝਾਂ ਦਾ ਫਾਰਮ ਆ। ਤੇ ਫਾਰਮ ਕੱਲਾ ਮੱਝਾਂ ਦਾ ਨਹੀਂ ਬਈ, ਕਬੂਤਰਾਂ ਦਾ ਜਾਲ ਭਰਿਆ ਪਿਆਗਾ।
ਇਹਨਾਂ ਤੇ ਵੀ ਮਾਰਦੇ ਆ ਮੱਝ ਤੇ ਵੀ, ਬਾਹਰਲੀਆਂ ਤੇ ਛਿੜਕਦੇ ਮੈਂ ਇੰਨੇ ਮੋਟਰ ਬੰਦ, ਇਹਦੇ ਤੇ ਵੀ ਛਿੜਕਦੇ ਉਰਲੀ ਸਾਈਡ ਮੱਝ ਦੇ ਆ, ਬਾਹਰਲੀਆਂ ਤੇ ਵੀ ਛਿੜਕਦੇ ਮੈਂ ਇੰਨੇ ਮੋਟਰ ਬੰਦ।
Kabootar ਨੇ ਬਈ, ਘੋੜੀ ਵੀ ਨਵੀਂ ਲਿਆਂਦੀ, ਕੁੱਤਾ ਵੀ ਨਵਾਂ ਲਿਆਂਦਾ, ਗੱਦੀ, ਮੁਰਗੇ, ਬੱਤਕਾਂ, ਸਾਰਾ ਕੁਝ ਦਿਖਾਵਾਂਗੇ ਬਈ ਜਿੰਨਾ ਵੀ ਆਹ ਫਾਰਮ ਦੇ ਉੱਤੇ ਹੈਗਾ ਤੁਹਾਨੂੰ। ਤਾਂ ਬਈ ਅੱਜ ਤੁਹਾਨੂੰ ਮੱਝਾਂ ਦਿਖਾਉਂਦੇ ਆ, ਝੋਟੇ ਵਰਗੀਆਂ ਮੱਝਾਂ ਦੇਖੀਆਂ ਨੇ ਬਈ ਕਦੇ? ਅੱਜ ਦਿਖਾਵਾਂਗੇ ਤੁਹਾਨੂੰ, ਤੁਸੀਂ ਆਪ ਦੇਖ ਕੇ ਕਹੋਗੇ ਬਾਕੀ ਬਈ ਝੋਟੇ ਵਰਗੀਆਂ ਨੇ। ਇੱਧਰ ਖੜੀਆਂ ਨੇ ਸਾਰੀਆਂ, ਬਾਕੀ ਮੱਝਾਂ ਦਾ ਚੱਲ ਰਿਹਾ ਸੇਵਾ ਪਾਣੀ ਬਈ, ਪਾਣੀ ਪੂਣੀ ਮਾਰੀ ਜਾਂਦੇ ਨੇ ਬਾਈ ਹਨਾ, ਨਮਾਈ ਜਾਂਦੇ ਨੇ, ਨਜ਼ਾਰੇ ਲਈ ਜਾਂਦੀਆਂ ਨੇ ਪੂਰਾ। ਬਾਕੀ ਰਵੀ ਆਉਂਦਾ, ਰਵੀ ਨਾਲ ਕਰਦੇ ਆਂ ਗੱਲਬਾਤ। ਤੇ ਆਜੋ ਫਿਰ ਪਹਿਲਾਂ ਆਪਾਂ ਮੱਝਾਂ ਤੋਂ ਸ਼ੁਰੂ ਕਰਦੇ ਆਂ। ਤਾਂ ਬਈ ਇੱਧਰ ਬਈ ਰਵੀ ਆ ਹਨਾ, 4 ਮਹੀਨੇ ਪਹਿਲਾਂ ਬਾਈ ਦੇ ਫਾਰਮ ਦੀ ਵੀਡੀਓ ਪਾਈ ਸੀ, ਉਦੋਂ 20 ਮੱਝਾਂ ਸੀ ਬਾਈ ਕੋਲੇ ਤੇ ਅੱਜ ਬਈ 40 ਕਰ ਰੱਖੀਆਂ ਨੇ। Dairy ਦਾ ਪੈਸਾ Dairy ਤੇ ਹੀ ਲਾਈ ਜਾਂਦਾ ਬਾਈ। ਤੇ ਅੱਜ ਪੁੱਛਦੇ ਆ, ਆਹ ਸੈਟਅਪ ਨਵਾਂ ਤਿਆਰ ਕਰਿਆ ਬਾਈ, ਉਦੋਂ ਤੁਸੀਂ ਪਹਿਲਾਂ ਵਾਲੀ ਵੀਡੀਓ 'ਚ ਦੇਖਿਆ ਹੋਣਾ ਬਰਾਂਡਾ ਹੈ ਨਹੀਂ ਸੀ ਹਨਾ, ਆਹ ਸ਼ੈੱਡ ਨਵਾਂ ਪਾਇਆ ਬਈ, ਫੁਹਾਰੇ ਲਾਤੇ ਹਨਾ, ਪੱਖੇ ਲਾਤੇ, ਗੱਲਬਾਤ ਐਂਡ ਕਰਤੀ।
ਹਾਂ ਹਾਂ, ਠੀਕ ਠਾਕ, ਵਧੀਆ ਮਾਈ, ਹੋਰ ਠੀਕ ਠਾਕ ਸਾਰੇ?
ਕੀ ਹਾਲ ਚਾਲ ਨੇ ਬਾਈ? ਹਾਂ ਬਾਈ ਵਧੀਆ, ਠੀਕ ਠਾਕ।
ਹਾਂ ਬਾਈ,
ਪਹਿਲਾਂ ਵਾਲੀ ਵੀਡੀਓ ਨੂੰ ਬਾਈ ਬਾਹਲੇ ਸਾਰੇ ਭਰਾਵਾਂ ਨੇ ਪਿਆਰ ਵੀ ਦਿੱਤਾ ਤੇ ਬਹੁਤ ਸਾਰੇ ਫੋਨ ਵੀ ਆਏ ਹਨਾ ਤੁਹਾਡੇ ਕੋਲੇ ਮੱਝਾਂ ਵਾਸਤੇ।
ਹਾਂ ਹਾਂ ਬਾਈ, ਹਾਂਜੀ ਬਹੁਤ ਫੋਨ ਆਏ ਆ, ਹਾਂ ਬਥੇਰੇ ਫੋਨ ਬਹੁਤ ਆਏ ਆਪਣੇ ਕੋਲ।
ਤਾਂ ਆਜੋ ਬਾਈ ਫਿਰ ਆਪਾਂ ਪਸ਼ੂ ਦਿਖਾ ਦਈਏ ਬਾਈ ਹੋਰਾਂ ਨੂੰ ਸਾਰਿਆਂ ਨੂੰ।
ਹਾਂ ਆ ਜਾਓ ਬਾਈ,
ਚਲੋ ਆਜੋ ਬਾਈ, ਤੁਹਾਨੂੰ ਮੱਝਾਂ ਦਿਖਾਉਣੇ ਆ ਬਾਈ, ਤਾਜ਼ੀਆਂ ਸੂਈਆਂ, ਸੱਜਰ ਸੂਈਆਂ ਮੱਝਾਂ ਵੀ ਨੇ ਬਾਈ, ਗੱਬਣ ਵੀ ਨੇ।
ਪਹਿਲਾਂ ਅੰਦਰੋਂ ਕਰੀਏ।
ਜਿਹੜੀ ਲੈਣੀ ਹੋਈ, ਜਿਹੜੀ ਤੁਹਾਨੂੰ ਪਸੰਦ ਆਈ, ਬਾਈ ਨਾਲ ਗੱਲ ਕਰ ਲਿਓ, ਐਂਡ ਤੇ ਨੰਬਰ ਪਾਵਾਂਗੇ ਬਾਈ। ਤੇ ਇੱਧਰ ਬਾਈ ਰਵੀ ਕੱਟੀਆਂ ਨੇ ਬਾਈ ਆਹ
ਹਾਂ ਇਹ ਮਾਈ ਪਹਿਲਾਂ ਵੀ ਦਿਖਾਈਆਂ ਸੀ ਆਪਾਂ।
ਪਹਿਲਾਂ ਵੀ ਦਿਖਾਈਆਂ ਸੀ। ਹਾਂ ਬਾਈ।
ਹਾਂ ਆਹ ਕੱਟੀਆਂ ਤਿੰਨੇ।
ਅੱਛਾ,
ਹਾਂ ਸ਼ਾਇਦ ਆ ਗਾਂ ਵੀ ਹੈਗੀ ਸੀ ਉਦੋਂ।
ਹਾਂ ਗਾਂ ਵੀ ਸੀ ਉਦੋਂ।
ਹਾਂ ਉਦੋਂ ਹੈਗੀ ਸੀ ਗਾਂ ਇਹ।
ਹਾਂ,
ਹਾਂ ਤੇ ਹਾਂ ਇਹ ਤੋਕੜਾਂ ਨੇ ਇਹ।
ਆਹ ਤੋਕੜਾਂ ਨੇ ਬਾਈ, ਗੱਬਣ ਵੀ ਨੇ।
ਹਾਂ ਟੀਕਾ ਭਰਾਇਆ ਹੋਇਆ ਇਹਦੇ ਹੈਗਾ ਹੁਣ 11-12 ਕਿਲੋ ਦੁੱਧ ਹੁਣ ਵੀ ਹੈਗਾ।
ਠੀਕ ਆ ਬਾਈ, 11-12 ਕਿਲੋ ਦੁੱਧ।
ਹਾਂ ਹੁਣ ਵੀ ਹੈਗਾ 11-12 ਕਿਲੋ ਦੁੱਧ।
ਠੀਕ ਆ ਬਾਈ। ਆਹ ਬੂਰੀ ਮੱਝ ਥੱਲੇ ਬਾਈ?
ਹਾਂ ਇਹ ਬੂਰੀ ਥੱਲੇ 10 ਕਿਲੋ ਦੁੱਧ ਆ ਮਾਹੀ, ਇਹ ਵੀ ਤੋਕੜਾ ਉਵੇਂ ਟੀਕਾ ਭਰਾਇਆ ਹੋਇਆ।
ਠੀਕ ਆ ਬਾਈ, 10 ਕਿਲੋ ਦੁੱਧ।
ਹਾਂ ਹਾਂ ਹਾਂ।
ਠੀਕ ਆ ਬਾਈ, ਸੋਹਣੀ ਆ ਮੱਝ ਬਾਈ, ਸੁਨੱਖੀ ਹੈਗੀ। ਤੇ ਉਸ ਤੋਂ ਬਾਅਦ ਇੱਧਰ ਬਾਈ
ਆ ਵੀ ਤੋਕੜ ਆ ਗਈ, ਇਹਦੇ ਵੀ ਟੀਕਾ ਭਰਾਇਆ ਹੋਇਆ, ਇਹਦੇ ਥੱਲੇ ਹੈਗਾ 8 ਕਿਲੋ ਦੁੱਧ ਹੁਣ।
8 ਕਿਲੋ।
ਹਾਂ ਹਾਂ ਹਾਂ।
ਸਹੀ ਆ ਬਾਈ, ਸਿੰਗ ਸੁੰਗ ਸੋਹਣੇ ਆ ਮੱਝ ਦੇ, ਸੋਹਣੀ ਹੈਗੀ, ਸੁਨੱਖੀ ਆ।
ਹੂੰ।
ਉਸ ਤੋਂ ਬਾਅਦ ਇੱਧਰ ਮੱਝਾਂ ਬਈ ਸਾਰੀਆਂ ਟੌਪ ਦੀਆਂ ਨੇ ਬਈ।
ਹਾਂ, ਇਹ ਤੋਕੜ ਆ ਗਈ, ਪਹਿਲਣਾ ਕੱਟੀ ਇਹ। ਹਾਂ, ਇਹਦੇ ਹੈਗਾ 6 ਕਿਲੋ ਦੁੱਧ ਹੁਣ, ਮੰਨ ਲਾ ਵੀ ਟੀਕਾ ਭਰਿਆ ਹੋਇਆ ਇਹਦੇ ਵੀ ਗਾਹਾਂ।
ਅੱਛਾ, ਪਹਿਲਣਾ। ਠੀਕ ਆ ਬਈ, ਟੀਕਾ ਭਰਿਆ ਹੋਇਆ ਹੈਗਾ।
ਹਾਂ ਹਾਂ ਹੂੰ ਹਾਂ, ਇਹ 6 ਮਹੀਨਿਆਂ ਦੀ ਗੱਭਣ ਆ ਮਾਹੀ।
ਠੀਕ ਆ। ਤੇ ਆਹ ਬਈ?
ਤੇ ਹਾਂ, ਹੁਣ ਹੈਗਾ 5 ਕਿਲੋ ਦੁੱਧ, 5-6 ਕਿਲੋ।
ਠੀਕ ਆ ਬਈ। 5-6 ਕਿਲੋ।
ਹਾਂ, ਹੁਣ 5-6 ਕਿਲੋ ਦੁੱਧ ਹੈਗਾ ਹੁਣ।
ਠੀਕ ਆ ਬਈ। ਉਸ ਤੋਂ ਬਾਅਦ ਆਹ ਆ ਗਈ ਬਈ ਮੱਝ, ਇਹਦੀ ਵੀ ਹਾਈਟ ਹੁਈਟ ਬਹੁਤ ਚੰਗੀ ਹੈਗੀ।
ਹਾਂ ਹਾਂ ਹਾਂ, ਇਹ ਵੀ ਸੇਲ ਲਈ ਹੈ ਮਾਹੀ।
ਅੱਛਾ।
ਇਹ ਹਾਂ, ਇਹ ਗੱਭਣ, ਇਹਦੇ ਰਹਿ ਗਏ 10 ਕੁ ਦਿਨ ਝੋਟੀ ਦੇ।
ਅੱਛਾ ਬਈ। ਇਹ
ਪਿੱਛੇ ਬਹੁਤ ਰਿਕਾਰਡ ਵਧੀਆ ਇਹਦਾ, ਮੰਨ ਲਓ ਵੀ 18-19 ਕਿਲੋ। ਇਹ ਉਧਰੋਂ ਸਹਾਰੇ ਏਰੀਏ ਚੋਂ ਹੀ ਆਈ ਹੈ।
ਹਿਸਾਰ ਵਾਲੇ ਪਾਸਿਓਂ।
ਹਾਂ, ਸਹਾਰੇ ਵਾਲੀ ਏਰੀਏ ਚ ਉਧਰੋਂ ਲਈਆਂ ਨੇ ਇਹ ਜੋੜਾ ਹੀ।
ਅੱਛਾ ਬਈ।
ਹਾਂ, ਉਹ ਕਹਿੰਦੇ ਵੀ ਮਾਲਕ ਦੱਸਦੇ ਵੀ 18-19 ਕਿਲੋ ਦੁੱਧ ਅਸੀਂ ਖੁੱਲਾ ਕੱਢਦੇ ਰਹੇ ਹਾਂ।
ਠੀਕ ਆ ਬਈ।
ਹਾਂ, ਹੁਣ ਰਹਿ ਗਏ ਤੇ 10 ਕੁ ਦਿਨ ਸੂਣ ਚ।
ਹੁਣ 10 ਦਿਨ ਰਹਿ ਗਏ ਇਹਦੇ ਸੂਣ ਚ।
ਹਾਂ, ਇਹ ਵੀ ਸੇਲ ਲਈ ਹੈ।
ਇਹ ਵੀ ਵੇਚਣ ਵਾਸਤੇ ਆ ਬਈ।
ਹਾਂ, ਇਹ ਵੀ ਸੇਲ ਵਾਸਤੇ ਲਿਆਂਦੀ ਆ।
ਤੇ ਇੱਕ ਬਈ ਮੱਝਾਂ ਜਿਹੜੀਆਂ ਆਪਾਂ ਦਿਖਾਈ ਜਾਂਦੇ ਆ ਸਾਰੀਆਂ ਬਈ, ਮੰਨ ਲਾ ਜੇ ਕਿਸੇ ਨੂੰ ਕੋਈ ਪਸੰਦ ਆਉਂਦੀ ਆ ਵੀ ਆਪਾਂ ਵੇਚ ਦਾਂਗੇ।
ਆ ਵੀ ਝੋਟੀ। ਹਾਂ ਹਾਂ, ਸੇਲ ਦਾ ਚੱਲਦਾ ਹੀ ਹੈ ਨਾ ਆਪਣਾ, ਨਾਲ ਵੇਚੀ ਦੀਆਂ ਵੀ ਲਿਆਈ ਦੀਆਂ ਵੀ।
ਠੀਕ ਆ ਬਈ। ਆਹ ਬਈ? ਹਾਂ, ਉਹ ਤਾਂ ਹੈਗਾ ਹੀ ਆ ਬਈ, ਸੇਲ ਪਰਚੇਸ ਤਾਂ ਚੱਲਦਾ ਹੀ ਆ।
ਹਾਂ, ਇਹ ਵੀ ਗੱਭਣ ਆ ਮੈਂ, ਇਹ ਵੀ 10 ਕੁ ਦਿਨ ਲੈਂਦੀ ਆ। ਇਹ ਵੀ ਸਹਾਰੋਂ ਹੀ ਲਿਆਂਦੀ ਆ ਆਪਾਂ, ਮਾਲ ਸਾਰਾ ਹੀ ਆਪਣਾ ਸਹਾਰੋਂ ਹੁੰਦਾ ਉਧਰੋਂ।
ਠੀਕ ਆ ਬਈ। ਅੱਛਾ, ਇਹ ਉਧਰੋਂ ਹਰਿਆਣੇ ਚੋਂ ਹੀ ਲੈ ਕੇ ਆਉਂਦੇ ਨੇ ਬਾਈ ਹੋਰੀ ਸਾਰੀਆਂ ਮੱਝਾਂ।
ਹਾਂ, ਉਧਰੋਂ ਹਰਿਆਣੇ 'ਚ ਹੁੰਦਾ। ਵੀ ਗੱਭਣ 10 ਕੁ ਦਿਨ ਲੈਂਦੀ ਆ ਮੈਂ, ਇਹ ਭਰੂਗੀ ਬੜੀ ਮੈਂ ਇਹ।
ਅੱਛਾ, 10 ਕੁ ਦਿਨ ਲਊਗੀ ਹਲੇ।
ਹਾਂ, ਇਹਦਾ ਵੀ 16-17 ਕਿਲੋ ਖੁੱਲਾ ਦੁੱਧ ਉਹ ਕਹਿੰਦੇ ਵੀ ਅਸੀਂ ਕੱਢਿਆ ਹੋਇਆ।
16।
ਬਾਕੀ ਐਡੇ ਐਡੀਆਂ ਮੱਝਾਂ ਕਿੱਥੋਂ ਲੱਭਦੀਆਂ ਮਾਹੀ ਹੈਂ, ਐਡੇ ਐਡੇ ਕੱਦ ਆਪਣੇ ਮਿਲਦੇ ਨਹੀਂ।
ਨਹੀਂ ਬਾਈ, ਨਹੀਂ ਲੱਭਦੀਆਂ। ਆਹ ਤਾਂ ਹਲੇ ਕੁਛ ਵੀ ਨਹੀਂ, ਹਲੇ ਅੰਦਰਲੀਆਂ ਨਹੀਂ ਦਿਖਾਈਆਂ, ਉਹ ਤਾਂ ਹਲੇ ਦਿਖਾਉਣੀਆਂ ਨੇ, ਝੋਟੇ ਵਰਗੀਆਂ ਮੱਝਾਂ ਨੇ।
ਹਾਂ, ਉਹ ਤਾਂ ਹਾਂ ਹਾਂ, ਇਹ ਵੀ ਹਾਂ, ਇਹ ਉਧਰੋਂ।
ਅੱਛਾ, 10 ਕੁ ਦਿਨ ਲਊਗੀ ਇਹ ਸੂਣ ਚ ਆ ਦੋਨੇ ਜੋੜਾ।
ਹਾਂ, ਇਹਨਾਂ ਦੇ ਗੱਭਣਾ ਨੇ ਦੋਨੇ ਹੀ ਇਹ ਜੋੜਾ। ਹਾਂ ਹਾਂ, ਇਹ ਵੀ ਸੇਲ ਵਾਸਤੇ।
ਠੀਕ ਆ ਬਈ। ਉਸ ਤੋਂ ਬਾਅਦ ਇੱਧਰ ਆ ਗਈਆਂ ਬਈ ਕੱਟੀਆਂ, ਕਟਰੂ।
ਇਹ ਬੱਚੇ ਆ ਗਏ, ਹਾਂ, ਜਿਹੜੇ ਤਾਜ਼ੀਆਂ ਸੂਈਆਂ ਮੱਝਾਂ।
ਹਾਂ, ਤਾਜ਼ੀਆਂ ਸੂਈਆਂ ਦੇ ਬਈ। ਤੇ ਆ ਜਾਓ ਬਈ, ਹੁਣ ਦਿਖਾਉਂਦੇ ਆ ਤੁਹਾਨੂੰ ਝੋਟੇ ਵਰਗੀਆਂ ਮੱਝਾਂ,
ਹਾਂ, ਆ ਗਈ ਮੈਂ।
ਝੋਟੇ ਦਾ ਭੁਲੇਖਾ ਪਾਉਂਦੀਆਂ ਨੇ। ਪਹਿਲਾਂ ਇੱਧਰਲੀਆਂ ਨਾ ਦਿਖਾ ਦਈਏ ਬਈ, ਆਹ ਦਿਖਾ ਦਿੰਨੇ ਪਹਿਲਾਂ।
ਹਾਂ, ਚਲੋ ਉਹ ਦਿਖਾ ਦੇ। ਹਾਂ,
ਆਹਾ ਬਈ।
ਆ ਵੀ ਸੂਈ ਹੋਈ ਆ ਮੈਂ ਇਹਦੇ।
ਅੱਛਾ, ਸੂਈ ਹੋਈ ਆ।
ਹਾਂ, ਹੁਣ ਹੈਗਾ 10-11 ਕਿਲੋ ਦੁੱਧ ਇਹਦੇ, ਖਰਾਬ ਹੋ ਗਈ ਥੋੜੀ ਜਿਹੀ ਮੈਂ, ਇਹ ਕੈਲਸ਼ੀਅਮ ਘਟ ਗਿਆ ਸੀ ਇਹਦਾ।
ਠੀਕ। ਅੱਛਾ,
ਹਾਂ, ਇਹ ਤਾਂ ਜੇ ਆਪਾਂ ਸੈੱਟ ਕਰਕੇ ਫੇਰ ਦੇਵਾਂਗੇ ਮੈਂ।
10-11 ਕਿਲੋ। ਠੀਕ ਵੀ, ਹਲੇ ਨਹੀਂ ਵੇਚਣੀ, ਥੋੜੀ ਜਿਹੀ ਸੈੱਟ ਕਰਕੇ ਫੇਰ ਵੇਚਣੀ ਆ।
ਹਾਂ, 10-11 ਕਿਲੋ। ਹਾਂ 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 ਹਾਂ, ਆ ਆ ਗਈ ਵੱਡੀ ਝੋਟੀ।
ਓਕੇ। ਤੇ ਉਸ ਤੋਂ ਬਾਅਦ ਇੱਧਰ ਦੇਖੋ ਬਈ ਕਿੱਡਾ ਕੱਦ ਆ।
ਹਾਂ, ਇਹ ਤੂੰ ਐ ਲਾ ਲਾ ਮੇਰਾ 6 ਫੁੱਟ ਵਾਂਗੂ ਕੱਦ ਆ, ਦੇਖ ਲਾ ਮੇਰਾ ਇੱਥੇ ਆਉਂਦੀ ਆ ਇਹ।
ਆ ਬਈ ਤਾਜੀ ਸੂਈ ਆ। ਹਾਂ, ਸਹੀ ਗੱਲ ਆ ਬਈ।
ਹਾਂ ਹਾਂ ਹਾਂ
ਆਹਾ ਬਈ 6 ਫੁੱਟ ਦੇ ਕਰੀਬ ਰਵੀ ਦਾ ਕੱਦ ਹੈਗਾ ਬਈ ਹਨਾ। ਤੇ ਦੇਖੋ ਬਈ ਕਿੱਡੀ ਮੱਝ ਆ, ਹਾਈਟ ਦੇਖੋ ਕਿੱਡੀ ਆ, ਝੋਟੇ ਵਰਗੀ ਆ।
ਹਾਂ, ਹੁਣ ਹੈਗਾ 13 ਕਿਲੋ ਆ ਮੈਂ।
ਤੇ ਦੁੱਧ ਕਿੰਨਾ ਬਈ ਇਹਦੇ ਥੱਲੇ? 13 ਕਿਲੋ ਹੁਣ ਇਸ ਟਾਈਮ।
ਹਾਂ, ਇਹਨੂੰ ਹੋ ਗਏ ਹਾਂ 3 ਕੁ ਮਹੀਨੇ ਹੋ ਗਏ ਸੂਈ ਨੂੰ, 3-4 ਮਹੀਨੇ। ਹਾਂ, 3 ਕੁ ਮਹੀਨੇ ਹੋ ਗਏ ਸੂਈ ਨੂੰ।
3-4 ਮਹੀਨੇ ਹੋ ਗਏ ਸੂਈ।
ਹਾਂ, 13 ਕਿਲੋ ਦੁੱਧ ਆ ਹੁਣ।
ਠੀਕ ਆ ਬਈ।
ਇਹ ਮਗਰਲੇ ਥਣ ਤੋਂ ਤਿਲ ਹੋ ਗਈ ਸੀ ਇਹ।
ਓਕੇ ਬਈ। ਅੱਛਾ ਬਈ।
ਹਾਂ, ਥਣ ਖਰਾਬ ਹੋ ਗਿਆ, ਹੁਣ ਵੀ 13 ਕਿਲੋ ਦੁੱਧ ਹੈਗਾ।
ਨਾ ਬਈ, ਬਹੁਤ ਤਗੜੀ ਮੱਝ ਆ। ਮੈਂ ਤਾਂ ਪਹਿਲੀ ਗੱਲ ਕਰਕੇ ਹਟਿਆ, ਮੈਂ ਬੋਡੀ ਬਿਲਡਰਾਂ ਵਰਗੀਆਂ ਮੱਝਾਂ ਨੇ।
ਹਾਂ, ਤੇ ਆ ਵੀ ਮੈਂ ਉਦੋਂ ਪਿਛਲੀ ਵੀਡੀਓ 'ਚ ਆਪਾਂ ਦਿਖਾਈ ਸੀ ਵੱਡੀ ਮੈਂ ਜਿਹੜੀ 22 ਕਿਲੋ ਵਾਲੀ।
ਆਹਾ ਬਈ। ਅੱਛਾ, 22 ਕਿਲੋ ਵਾਲੀ ਜਿਹਦੀ ਕੱਟੀ ਧਨੌਲੇ ਫਸਟ ਆਈ ਸੀ।
ਹਾਂ, ਇਹ ਉਦੋਂ ਸੂਪੀ ਸੀ, ਦੁੱਧ ਹੁਣ ਕੱਢਿਆ। ਹਾਂ ਹਾਂ, ਹੁਣ ਇਹ ਗੱਭਣਾ ਗਾਹਾਂ ਵੀ।
ਅੱਛਾ, ਹੁਣ ਗੱਭਣਾ ਇਹ।
ਹਾਂ, ਹੁਣ ਵੀ ਹੈਗਾ 13 ਕਿਲੋ ਦੁੱਧ, 12-13 ਕਿਲੋ ਖੁੱਲਾ ਕੱਢੀ ਜਾਂਦੀ ਹੈ। ਹਾਂ ਹਾਂ ਹਾਂ
ਆ ਮੱਝ ਦੀ ਕੱਟੀ ਫਸਟ ਆਈ ਸੀ ਬਈ ਧਨੌਲੇ ਬਿਊਟੀ ਦੇ ਕੰਪੀਟੀਸ਼ਨ 'ਚ। ਦੇਖੋ ਕਿੱਡੀ ਸੁਨੱਖੀ ਮੱਝ ਆ, ਸਿੰਗ ਦੇਖੋ ਬਈ, ਬਹੁਤ ਸੁਨੱਖੀ ਆ।
ਹੂੰ
ਆਹਾ ਬਈ।
ਇਹ ਪਹਿਲਣ ਕੱਟੀ ਆਪਾਂ ਲਈ ਸੀ, ਇਹਨੂੰ ਵੀ ਹੋ ਗਏ 4 ਕੁ ਮਹੀਨੇ ਸੂਈ ਨੂੰ, 3।
ਓਕੇ।
ਹਾਂ, ਇਹਦੇ ਉਦੋਂ ਥਣ 'ਚ ਥੋੜਾ ਜਿਹਾ ਉਹ ਖਰਾਬੀ ਹੋ ਗਈ ਸੀ, ਹੁਣ ਤਾਂ ਸੈੱਟ ਆ ਥਣ, ਉਵੇਂ ਥੋੜਾ ਲੰਮਾ ਪਾ ਗਈ।
ਠੀਕ ਆ।
ਹੁਣ 10 ਕਿਲੋ ਹਜੇ ਵੀ ਦੇਈ ਜਾਂਦੀ ਹੈ ਦੁੱਧ ਇਹ।
10 ਕਿਲੋ ਹਜੇ ਵੀ ਹੈਗਾ।
ਹਾਂ, 10 ਕਿਲੋ ਹਜੇ ਵੀ ਖੁੱਲਾ ਦੁੱਧ ਆ।
ਠੀਕ ਆ ਬਈ।
ਹਾਂ, ਕੱਟੀ ਬਹੁਤ ਸੋਹਣੀ ਹੈ, ਸਿੰਗ ਬਣਤਰ ਦੀ ਦੇਖ ਸ਼ਕੀਨੀ ਹੈ, ਹਜੇ 4 ਦੰਦ ਆ ਕੱਟੀ ਹਜੇ।
ਹੂੰ ਹੂੰ ਬਹੁਤ ਸੋਹਣੀ ਆ ਬਈ। ਅੱਛਾ, 4 ਦੰਦ ਆ ਹਲੇ।
ਹਾਂ,
ਠੀਕ ਆ ਬਈ, ਠੀਕ ਆ।
ਉਸ ਤੋਂ ਬਾਅਦ ਇੱਧਰ ਆ ਗਈ ਬਈ।
ਹਾਂ, ਆਹ ਆ ਗਈ ਤੋਕੜ, ਇਹ ਗੱਭਣ।
ਅੱਛਾ,
ਹਾਂ, ਇਹ ਝੋਟੀ ਮੰਨ ਲਾ ਵੀ 4 ਮਹੀਨਿਆਂ ਦੀ ਗੱਭਣ ਆ, ਇਹ 8 ਕਿਲੋ ਦੁੱਧ ਹੈ, ਇਹ ਵੀ ਵੇਚਣ ਵਾਸਤੇ ਆ।
ਠੀਕ ਆ ਬਈ, ਓਕੇ।
ਹਾਂ, ਇਹਦੇ 8 ਕਿਲੋ ਦੁੱਧ ਆ, 4 ਮਹੀਨਿਆਂ ਦੀ ਗੱਭਣ ਆ।
8 ਕਿਲੋ ਦੁੱਧ ਆ, 4 ਮਹੀਨਿਆਂ ਦੀ ਗੱਭਣਾ ਬਈ।
ਹਾਂ ਹਾਂ, ਆਹ ਦਿਖਾਏ ਦੇਖ ਮੈਂ।
ਆਹ ਦੇਖੋ ਬਈ ਝੋਟਾ, ਮੱਝ ਦੇਖੋ ਬਈ, ਕੱਦ ਦੇਖੋ ਕਿੱਡਾ ਗਾ, ਬਣਤਰ ਦੇਖੋ ਬਈ, ਸਿੰਘ ਕਿਆ ਬਾਤ ਹੈ ਬਈ, ਸਿੰਘ ਦੇਖੋ ਤੇ ਬਾਡੀ ਦਾ ਸਟਰਕਚਰ ਦੇਖੋ ਬਈ ਕਿਹੋ ਜਿਹਾ ਮੱਝ ਦਾ।
ਹਾਂ, ਕਾ ਸਿੰਘ ਦੇਖ, ਸਿੰਘ ਦੇਖ, ਜਮਾਂ ਨਾਲ ਹੀ ਆ। ਪਿੱਠ ਪਿੱਠ ਪੂੜਾ
ਇਹੋ ਜਿਹੀਆਂ ਮੱਝਾਂ ਮੈਂ ਤਾਂ ਨਹੀਂ ਕਹਿੰਦਾ ਬਈ ਤੁਸੀਂ ਪਹਿਲਾਂ ਕਦੇ ਦੇਖੀ ਹੋਣੀ, ਐਡੀ ਮਿਲਦੀ ਨਹੀਂ।
ਨਾ, ਐਡੀ ਮੈਂ ਮਿਲਦੀ ਨਹੀਂ ਆਪਣੇ ਮਾਹੀ, ਕੋਈ ਸੋਚ ਇੱਕ ਹੀ ਹੁੰਦਾ ਐਡਾ ਪਸ਼ੂ।
ਸਹੀ ਗੱਲ ਆ ਬਈ,
ਪਿੱਛੋਂ ਪਿੱਠ ਪੁੜਾ ਦਿਖਾ ਇਹਦਾ।
100 ਚੋਂ ਇੱਕ ਆ। ਆਹ ਦੇਖੋ ਬਈ ਪਿੱਠ ਪੁੜਾ ਦੇਖੋ ਕਿੱਡਾ ਚੰਗਾ ਬਈ, ਕਿੱਡਾ ਤਗੜਾ ਗਾ, ਬਾਹਲੀ ਤਗੜੀ ਮੱਝ ਆ ਬਈ।
ਹੈਂ, ਹਾਂ, ਹੂੰ, ਸਿੰਘ ਜਮਾਂ ਹੀ ਨਾਲ ਹੀ ਲੱਗਿਆ ਪਿਆ।
ਤੇ ਸਿੰਗ ਦੇਖੋ ਬਈ ਜਮੀ ਨਾਲ ਹੀ ਜਮੀ, ਕਿਆ ਬਾਤ ਹੈ ਯਾਰ, ਸਿਰਾ ਹੀ ਆ ਚੀਜ਼ ਬਈ।
ਹਾਂ, ਹੈ ਹੀ ਨਹੀਂ। ਇਹਦੇ ਥੱਲੇ ਵੀ ਹੁਣ ਹੈਗਾ, ਹਾਂ, 17, ਹੁਣ ਹੈਗਾ 17 18 ਕਿਲੋ ਦੁੱਧ।
ਕਿੰਨਾ ਦੁੱਧ ਆ ਬਈ ਇਹ ਥੱਲੇ? 17 18।
ਹਾਂ, ਹੂੰ ਹੂੰ,
ਠੀਕ ਆ ਬਈ, ਨਾ ਬਹੁਤ ਤਗੜੀ ਮੱਝ ਆ ਬਈ ਯਾਰ, ਦੇਖ ਕੇ ਭੁੱਖ ਲੈਂਦੀ ਆ ਪਸ਼ੂ ਨੂੰ।
ਹਾਂ, ਬਾਕੀ ਹੁਣ ਤਾਂ ਚੋਈਆਂ ਹੋਈਆਂ ਨੇ ਮਾਹੀ, ਹੁਣ ਤਾਂ ਕੀ ਦੇਖਦਾ, ਹੁਣ ਤਾਂ ਚੋਈਆਂ ਹੋਈਆਂ ਨੇ, ਸ਼ਾਮ ਨੂੰ ਫਸੀਆਂ ਹੁੰਦੀਆਂ ਨੇ।
ਆਹ ਬਈ, ਹਾਂ ਹਾਂ, ਹੁਣ ਤਾਂ ਚੋਈਆਂ ਹੋਈਆਂ ਨੇ, ਸ਼ਾਮ ਨੂੰ ਲੇਵਾ ਹਨਾ ਕੱਢ ਜਾਂਦੀਆਂ ਨੇ ਜਦੋਂ ਦੁੱਧ ਦਾ ਟਾਈਮ ਹੁੰਦਾਗਾ।
ਹਾਂ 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 ਹਾਂ, ਆਹ ਝੋਟੀ ਨੂੰ ਵੀ, ਹਾਂ, ਇਹਨੂੰ ਹੋ ਗਏ 2 ਮਹੀਨੇ ਸੂਈ ਨੂੰ।
ਹੁਣ ਤਾਂ ਬਈ ਦੁਪਹਿਰ ਦਾ ਟਾਈਮ ਹੈਗਾ, 2 ਮਹੀਨੇ ਹੋ ਗਏ ਸੂਈ ਨੂੰ।
ਹਾਂ, ਤੇ ਇਹਦੇ ਥੱਲੇ ਵੀ ਹੈਗਾ 14 ਕਿਲੋ ਦੁੱਧ ਹੁਣ।
ਠੀਕ ਆ ਬਈ,
ਹਾਂ, 13 14 ਕਿਲੋ ਦੁੱਧ ਖੁੱਲਾ ਕੱਢੀ ਜਾਂਦੀ ਆ ਹੁਣ।
13 14 ਕਿਲੋ ਦੁੱਧ।
ਹਾਂ, ਕੱਦ ਬਹੁਤ ਆ ਝੋਟੀ ਦਾ ਇਹਦਾ।
ਨਾ ਕੱਦ ਬਹੁਤ ਚੰਗਾ ਗਾ, ਉਹ ਵੀ ਤਕੜੀ ਆ ਮੱਝ।
ਹਾਂ, ਹੂੰ ਹੂੰ, ਇਹਦਾ ਗਾਈਆਂ, ਹਾਂ, ਇਹ ਸੇਲ ਹੋ ਰਹੀ ਹੈ ਤਾਂ।
ਆ ਸਾਰੀਆਂ ਬਈ ਝੋਟੇ ਵਰਗੀਆਂ ਨੇ ਮੱਝਾਂ ਯਾਰ, ਤੁਸੀਂ ਆਪ ਹੀ ਦੇਖਣ 'ਚ ਤੁਹਾਨੂੰ ਪਤਾ ਲੱਗਦਾ। ਆ ਗਾਵਾਂ ਆ ਗਈਆਂ। ਹਾਂ ਬਈ, ਆ ਕਿਹੜੀ ਗਾਂ ਗਈ?
ਇਹ ਗਿਰ, ਇਹ ਗਿਰ।
ਆ ਗਿਰ ਗਾਂ ਬਈ, ਦੇਖੋ ਸਿੰਗ ਦੇਖੋ ਕਿਹੋ ਜਿਹੇ ਨੇ ਬਈ।
ਹੂੰ ਹੂੰ, ਇਹ ਦੋਗਲੀ ਆ ਗਈ।
ਤੇ ਆਹ ਕਿਹੜੀ ਆ ਗਈ ਬਈ? ਓਕੇ, ਜਰਸੀ ਚ ਆ ਜਾਂਦੀ ਹੈ ਇਹ?
ਹਾਂ, ਦੋਗਲੀ, ਨਾ ਨਾ, ਦੇਸੀ ਦੋਗਲੀ ਜੀ ਆ ਗਈ।
ਅੱਛਾ, ਦੇਸੀ ਦੋਗਲੀ ਆ ਗਈ, ਓਕੇ ਠੀਕ ਆ।
ਹਾਂ, ਹੂੰ, ਇੱਕ ਆ ਗਈ, ਇਹ ਜਰਸੀ ਆ ਗਈ।
ਤੇ ਆਹ ਬਈ, ਆਹ ਜਰਸੀ ਆ ਗਈ, ਦੇਖੋ ਬਈ ਗਾਂ।
ਹਾਂ, ਦੋਗਲੀ ਜਰਸੀ ਆ, ਪਿਓਰ ਨਹੀਂ ਹੈਗੀ। ਹੂੰ,
ਇਹ ਆਹ ਗਾਵਾਂ ਬਈ ਦੁੱਧ ਕਿੰਨਾ ਕਿੰਨਾ ਦੇ ਦਿੰਦੀਆਂ ਨੇ ਵੈਸੇ?
ਹੁਣ ਉਹ ਤਾਂ ਮੰਨ ਲਾ ਵੀ 10 ਕੁ ਕਿਲੋ ਪਰਲੀ ਥੱਲੇ ਤਾਂ ਮਾਹੀ, ਉਹ ਹੋ ਗਈ ਮਤਲਬ 1.5 2 ਮਹੀਨਿਆਂ ਦੀ ਗੱਭਣ ਆ ਉਹ।
ਓਕੇ, ਅੱਛਾ ਬਈ,
ਹਾਂ, ਇਹਨਾਂ ਥੱਲੇ ਹੈਗਾ 14 14 ਕਿਲੋ ਦੁੱਧ।
ਠੀਕ ਹੈ ਨਾ, ਬਹੁਤ ਚੰਗਾ ਦੁੱਧ ਆ ਬਈ ਫਿਰ
ਹਾਂ ਹਾਂ, 14 14 ਕਿਲੋ ਦੁੱਧ ਹੈਗਾ ਹੁਣ।
ਤਾਂ।
ਕਿਹੜੀ?
ਮਿੱਤਰੋ ਬਈ ਤੁਹਾਨੂੰ ਇੱਕ ਲਾਈਨ ਦਿਖਾਤੀ ਆਹ ਮੱਝਾਂ ਦੀ, ਸਾਰੀਆਂ ਦੀ ਝੋਟੀਆਂ ਦੀ ਆਹ ਲਾਈਨ ਦਿਖਾਤੀ, ਤੇ ਆਹ ਸੀ ਬਈ ਦੂਜੀ ਲਾਈਨ। ਆਪਾਂ ਇਹ ਤੋਂ ਸ਼ੁਰੂ ਕਰ ਲੈਂਦੇ ਆ ਪਹਿਲੀ ਤੋਂ, ਤੇ ਆਹ ਸਾਰੀ ਲਾਈਨ ਦਿਖਾ ਦਿੰਨੇ ਆ ਬਈ ਤੁਹਾਨੂੰ। ਆਹ ਬਈ ਮੱਝ ਰਵੀ,
ਇਹ ਵੀ ਆਪਾਂ ਹੁਣੀ ਲਈ ਇਹ ਮਾਹੀ, ਇਹ ਹੋ ਗਈ 1.5 ਮਹੀਨੇ ਦੀ ਗੱਭਣ ਆ ਗਾਂ ਟੀਕੇ ਦੀ।
ਠੀਕ ਆ ਬਈ, ਓਕੇ,
ਤੇ ਹਾਂ, ਅਗਲੇ ਨੇ ਆਪਾਂ ਨੂੰ 16 ਕਿਲੋ ਕਹਿ ਕੇ ਦਿੱਤਾ ਸੀ, 16 ਕਿਲੋ ਤੋਂ ਉੱਤੇ ਦੁੱਧ ਆ।
16 ਤੋਂ ਉੱਤੇ ਆ ਦੁੱਧ।
ਹਾਂ, ਉੱਤੇ ਹੀ ਆ ਦੁੱਧ, ਹੁਣ ਤਾਂ ਨੁੱਚੜੀਆਂ ਹੋਈਆਂ ਨੇ ਮੱਝਾਂ।
ਹਾਂ, ਹੁਣ ਤਾਂ ਚੋਈਆਂ ਹੋਈਆਂ ਨੇ।
ਹਾਂ ਹਾਂ, ਮੈਂ ਦੁੱਧ ਵਾਲੀ ਆ।
ਠੀਕ ਆ ਬਈ।
ਹਾਂ
ਤੇ ਆ ਅੱਗੇ ਆ ਗਈ ਬਈ ਦੂਜੇ ਨੰਬਰ ਵਾਲੀ,
ਹਾਂ, ਆਹ ਵੱਡੀ ਝੋਟੀ ਇਹ ਵੀ।
ਆ ਵੱਡੀ ਝੋਟੀ ਆ,
ਹਾਂ, ਇਹਦੇ ਥੱਲੇ ਵੀ ਹੁਣ ਹੈਗਾ 12 ਕਿਲੋ ਦੁੱਧ ਮਾਹੀ, ਇਹ ਵੀ 1.5 2 ਮਹੀਨੇ ਦੀ ਗੱਭਣ ਹੋ ਗਈ।
12 ਕਿਲੋ, 1.5 2 ਮਹੀਨਿਆਂ ਦੀ ਗੱਭਣ ਆ।
ਹਾਂ, ਹੂੰ,
ਠੀਕ ਆ ਬਈ, ਓਕੇ। ਉਸ ਤੋਂ ਬਾਅਦ ਬਈ ਆ ਤੀਜੇ ਨੰਬਰ ਤੇ ਆਉਨੇ ਆ,
ਹਾਂ, ਇਹਦੇ ਥੱਲੇ 12 ਕਿਲੋ ਦੁੱਧ ਆ, ਇਹ ਵੀ ਤਾਜ਼ੀ ਸੂਈ ਹੋਈ ਆ।
12 ਕਿਲੋ, ਪਹਿਲਣਾ ਬਈ ਇਹ?
ਨਾ, ਦੂਜੇ।
ਅੱਛਾ, ਓਕੇ।
ਹਾਂ, ਦੂਜੇ ਆ। ਹਾਂ, 12 ਕਿਲੋ ਦੁੱਧ ਆ ਹੁਣ।
ਕਿੰਨਾ ਦੁੱਧ ਦੱਸਿਆ ਸੀ? 12 ਕਿਲੋ।
ਹਾਂ,
ਆ ਸੂਈ ਹੋਈ ਹੈ ਬਈ ਹੁਣ?
ਹਾਂ, ਇਹ ਵੀ ਤਾਜ਼ੀ ਸੂਈ ਆ।
ਠੀਕ ਹੈ, ਤਾਜ਼ੀ ਸੂਈ ਆ। ਓਕੇ,
ਹਾਂ, ਇਹ ਥੋੜੇ ਦਿਨਾਂ ਦੀ ਸੂਈ ਆ, 15 ਕੁ ਦਿਨਾਂ ਦੀ।
ਠੀਕ ਆ ਬਈ।
ਹਾਂ ਹਾਂ, ਇਹ ਆ ਵੀ ਆ ਗਈ, ਇਹਦੇ ਥੱਲੇ 16 ਕਿਲੋ ਦੁੱਧ ਖੁੱਲਾ ਮਾਹੀ।
ਤੇ ਆ ਆ ਗਈ ਬਈ 16 ਕਿਲੋ ਦੁੱਧ।
ਹਾਂ, 16 ਲੀਟਰ ਐ ਚਵਾ ਕੇ ਦੇ ਦਾਂਗੇ, ਜੇ ਕੋਈ ਕਵੇ ਨਾ ਚਵਾ ਕੇ ਦੇ ਦਾਂਗੇ ਡੱਬੇ ਮਰਵਾ ਕੇ।
ਹਾਂ, ਤਾਂ ਬਈ ਜਿਹਨੇ ਚੋ ਕੇ ਲੈ ਕੇ ਆਣੀ ਆ ਚੋ ਕੇ ਲੈ ਜਿਓ। ਵੈਸੇ ਤਾਂ ਮੋਸਟਲੀ ਲੋਕ ਚੋ ਕੇ ਲੈ ਕੇ ਆਉਂਦੇ ਹੁੰਦੇ ਨੇ ਹਨਾ। ਤਾਂ ਬਈ
ਨਹੀਂ, ਦੋ ਡੰਗ ਆਪਾਂ ਚਵਾ ਕੇ, ਆਪਣੇ ਰਹਿਣ ਨੂੰ ਵੀ ਸੁਵਿਧਾ ਸਾਰਾ ਕੁਝ ਆ, ਦੋ ਡੰਗ ਚਵਾ ਕੇ ਫੇਰ ਦੇਵਾਂਗੇ ਅਗਲੇ ਨੂੰ।
ਹਾਂ, ਬਸ ਦੋ ਡੰਗ ਚਵਾ ਕੇ ਹਨਾ ਬਾਈ ਹੋਰੀ ਦੇਣਗੇ, ਰੱਖ ਵੀ ਲੈਣਗੇ ਜੇ ਕੋਈ ਦੂਰੋਂ ਨੇੜੋਂ ਹਨਾ ਬੰਦਾ ਆਉਂਦਾ।
ਹਾਂ, ਜਿੰਨਾ ਦੁੱਧ ਦੱਸਾਂਗੇ, ਹਾਂ ਸਾਰਾ, ਹਾਂ ਜਿੰਨਾ ਦੁੱਧ ਦੱਸਾਂਗੇ ਵੱਧ ਹੀ ਹੋਊਗਾ, ਘੱਟ ਨਹੀਂ ਹੋਊਗਾ। ਇਹ ਪਹਿਲਣ ਕੱਟੀ ਆ ਗਈ ਚਾਰ ਦੰਦ ਮਾਹੀ, ਇਹਨੂੰ ਹੋ ਗਿਆ, ਹਾਂ ਡੇਢ, ਹਾਂ ਇਹਨੂੰ 1.5 ਮਹੀਨੇ ਵਾਂਗੂ ਹੋ ਗਿਆ ਸੂਈ ਨੂੰ।
ਪਹਿਲਣ ਕੱਟੀ, ਚਾਰ ਦੰਦ,
ਠੰਡੀ ਬਹੁਤ ਆ ਝੋਟੀ ਆ, ਤੇ ਥਣ ਲੇਵਾ ਦਿਖਾ ਇੱਧਰਲੀ ਆ।
1.5 ਮਹੀਨਾ ਹੋ ਗਿਆ ਸੂਈ। ਦੁੱਧ ਕਿੰਨਾ ਬਈ ਇਹ ਥੱਲੇ?
ਦੁੱਧ ਹੁਣ 10 ਕਿਲੋ ਆ।
10 ਕਿਲੋ।
ਹਾਂ ਦੇਖ, ਬਾਹਲੀ ਠੰਡੀ ਆ ਝੋਟੀ, ਥਣ ਲੇਵਾ ਦੇ ਕਿੱਡਾ ਸੋਹਣਾ ਲੱਗਿਆ।
ਓਕੇ, ਹਾਂ ਪੂਰੀ ਠੰਡੀ ਆ ਬਈ, ਬਹੁਤ ਸੋਹਣਾ ਬਈ, ਬਣਤਰ ਹੀ ਬਹੁਤ ਸੋਹਣੀ ਹੈਗੀ।
ਹਾਂ, ਬਣਤਰ ਬਹੁਤ ਸੋਹਣੀ ਆ, ਬਾਕੀ ਸਿੰਗ ਸੁੰਗ ਬੂਥੀ ਬਹੁਤ ਸੋਹਣੀ ਆ ਕੱਟੀ ਦੀ।
ਅੱਛਾ, ਆ ਬੱਚਾ ਆ ਗਿਆ ਇਹਦੇ ਨਾਲ, 1.5 ਮਹੀਨਾ ਹੋ ਗਿਆ ਸੂਈ ਨੂੰ।
ਹਾਂ, ਇਹ 1.5 ਮਹੀਨੇ ਦੀ ਸੂਈ ਹੋਈ ਹੈ। ਹਾਂ
ਠੀਕ ਆ ਬਈ, ਨਾ ਬਹੁਤ ਸੋਹਣੀ ਮੱਝ ਆ ਬਈ।
ਹਾਂ, ਆ ਆ ਗਈ ਮੈਂ, ਇਹਦੇ ਥੱਲੇ ਹੈਗਾ ਹੁਣ 12-13 ਕਿਲੋ ਦੁੱਧ, ਇਹ ਵੀ ਤਾਜ਼ੀ ਸੂਈ ਆ।
ਆਹਾ ਬਈ ਤਾਜੀ ਸੂਈ ਆ।
ਹਾਂ, ਇਹਦੇ ਥੱਲੇ 12-13 ਕਿਲੋ ਦੁੱਧ ਆ ਹੁਣ।
ਠੀਕ ਆ, ਠੀਕ ਆ ਵੀਰੇ, 12-13 ਕਿਲੋ ਦੁੱਧ ਆ ਬਈ, ਤਾਜੀ ਸੂਈ ਆ।
ਹਾਂ, ਚੱਲ ਪੁੱਤ ਉੱਧਰ ਚੱਲ। ਇਹਦੇ ਥੱਲੇ 12 ਕਿਲੋ ਦੁੱਧ, 12-13 ਕਿਲੋ ਐ ਖੁੱਲਾ।
ਦੇਖੋ ਬਈ।
ਹਾਂ, ਆ ਆ ਗਈ, ਇਹਦੇ ਥੱਲੇ ਹੈਗਾ ਮਾਹੀ ਹੁਣ 16 ਤੋਂ 17 ਲੀਟਰ ਦੁੱਧ ਆ, ਐ ਡੱਬੇ ਮਰਵਾ ਕੇ ਦੇ ਦਾਂਗੇ ਇਹਦਾ ਵੀ।
ਆਹਾ ਬਈ 16 ਤੋਂ 17 ਦੇ ਵਿੱਚ ਵਿੱਚ ਦੁੱਧ ਆ ਬਈ ਇਹਦੇ, ਖੁੱਲਾ ਦੁੱਧ ਆ ਬਈ।
ਹਾਂ, ਐ ਖੁੱਲਾ ਦੁੱਧ ਆ।
ਬਾਕੀ ਲੇਵਾ ਵੀ ਦੇਖੋ ਕਿੱਡਾ ਤਗੜਾ ਬਈ।
ਹਾਂ, ਇਹ 15-20 ਦਿਨਾਂ ਦੀ, ਹਾਂ 15-20 ਦਿਨਾਂ ਦੀ ਸੂਈ ਹੋਈ ਆ। ਹਾਂ ਹਾਂ, ਤਾਜ਼ੀ ਸੂਈ ਆ ਇਹ।
ਓਕੇ, ਤਾਜੀ ਸੂਈ ਆ ਬਈ। ਠੀਕ ਆ ਬਈ। ਆਹਾ ਬਈ
ਇਹਦੇ ਥੱਲੇ ਹੈਗਾ 14-15 ਕਿਲੋ ਹੁਣ ਮਾਹੀ।
ਓਕੇ, ਆ ਵੀ ਤਾਜੀ ਸੂਈ ਮੱਝ ਆ ਬਈ।
ਹਾਂ, ਇਹ ਵੀ ਤਾਜ਼ੀ ਸੂਈ ਆ, ਇਹ ਹਜੇ ਮੈਲਾ ਡਿੱਗੀ, ਹਾਂ ਮੈਲੇ ਤੇ ਆ ਰਹੀ ਆ ਹੁਣ, ਮੈਲਾ ਡਿੱਗੀ ਜਾਂਦੀ ਆ।
ਤਾਂ ਬਈ ਤੁਹਾਨੂੰ ਸਾਰੀਆਂ ਪ੍ਰਕਾਰ ਦੀਆਂ ਮੱਝਾਂ ਮਿਲ ਜਾਣਗੀਆਂ, ਗੱਬਣ ਲੈਣੀ ਆ ਜਾਂ ਤਾਜੀ ਸੂਈ ਸਾਰੀਆਂ, ਤੇ ਦੁੱਧ ਜਿਹੜਾ ਤੁਹਾਨੂੰ ਦੱਸਿਆ ਉਹੀ ਹੋਊਗਾ ਬਈ।
ਹਾਂ ਹਾਂ, ਇਹ ਪਹਿਲਣ ਆ ਗਈ ਚਾਰ ਦੰਦ।
ਆ ਅੱਗੇ ਆ ਗਈ ਬਈ ਇਹ। ਓਕੇ,
ਹਾਂ, ਤੇ ਇਹਦੇ ਥੱਲੇ ਹੁਣ ਹੈਗਾ ਮਾਹੀ 12 ਕਿਲੋ ਦੁੱਧ ਐ ਤਿਆਰ ਆ ਪਹਿਲਣ।
12 ਕਿਲੋ ਦੁੱਧ ਆ ਬਈ, ਪਹਿਲਣ ਆ ਗਈ।
ਹਾਂ, 12 ਲੀਟਰ ਦੁੱਧ ਆ, ਕੱਟੀ ਹਰਿਆਣੇ ਦੀ ਆ, ਜਾਂ ਬਹੁਤ ਥਣ ਲੇਵਾ ਦੇ ਕਿੱਡਾ ਸੋਹਣਾ ਲੱਗਿਆ।
ਨਾ ਨਾ ਬਹੁਤ ਚੰਗਾ ਬਈ, ਬਹੁਤ ਸੋਹਣਾ।
ਹਾਂ, ਥਣ ਲੇਵਾ ਬਹੁਤ ਸੋਹਣਾ।
ਆਹਾ ਬਈ
ਹਾਂ, ਆ ਆ ਗਈ ਝੋਟੀ, ਇਹ ਵੀ ਹਰਿਆਣੇ ਚੋਂ ਆਈ ਆ। ਇਹਦਾ ਐ 18 ਲੀਟਰ ਖੁੱਲਾ ਬਣਾ ਦਾਂਗੇ ਆਪਾਂ, 18 ਲੀਟਰ ਦੋਨੇ ਟਾਈਮ ਚਵਾ ਕੇ, 9 ਲੀਟਰ ਡੰਗ ਦਾ ਕੱਢੂਗੀ।
18 ਲੀਟਰ। ਠੀਕ ਆ ਬਈ, ਨਾ ਬਹੁਤ ਸੋਹਣੀ ਆ ਬਈ।
ਹਾਂ, ਇਹ ਵੀ ਆਹ ਬੱਚਾ ਇਹਦਾ।
ਅੱਛਾ ਆਹ ਬੱਚਾ ਨਾਲ।
ਹਾਂ, ਹਜੇ ਮੈਲੇ ਤੇ ਆਈ ਹੋਈ ਹੈ ਝੋਟੀ ਹੁਣ।
ਠੀਕ ਆ ਬਈ, ਠੀਕ ਆ।
ਹਾਂ
ਨਾ ਬਈ ਬਹੁਤ ਸੋਹਣੀਆਂ ਨੇ ਬਈ ਸਾਰੀਆਂ ਮੱਝਾਂ ਬਈ ਹਨਾ, ਮੱਝਾਂ ਗਾਵਾਂ ਜਿੰਨੀਆਂ ਵੀ ਤੁਹਾਨੂੰ ਦਿਖਾਈਆਂ ਨੇ ਸਾਰੀਆਂ ਬਈ ਜਮਾ ਟੌਪ ਤੋਂ ਟੌਪ ਨੇ ਬਈ। ਐਡੀਆਂ ਤਕੜੀਆਂ ਮੱਝਾਂ ਬਈ ਤੁਹਾਨੂੰ ਵੀਡੀਓ 'ਚ ਦੇਖੇ ਤੋਂ ਪਤਾ ਲੱਗ ਹੀ ਗਿਆ ਹੋਣਾ ਹਨਾ। ਐਡੀ ਐਡੀਆਂ ਦੇਖੋ, ਐਡਾ ਦਾ ਝੋਟਾ ਹੁੰਦਾਗਾ।
ਹੂੰ
ਬਾਕੀ ਆ ਜਾਓ ਬਈ, ਮੱਝਾਂ ਤੁਹਾਨੂੰ ਦਿਖਾਤੀਆਂ ਸਾਰੀਆਂ ਤੇ ਨੰਬਰ ਬਾਈ ਦਾ ਤੁਹਾਨੂੰ ਐਂਡ ਤੇ ਦੇਵਾਂਗੇ। ਤੇ ਬਾਕੀ ਜਾਨਵਰ ਦਿਖਾ ਦਈਏ ਜਿਹੜੇ ਰਹਿ ਗਏ, ਹੁਣ ਨਵੇਂ ਜਾਨਵਰ ਲਿਆਂਦੇ ਨੇ ਬਈ। ਮੱਝਾਂ ਤੁਹਾਨੂੰ ਦਿਖਾਤੀਆਂ ਬਈ ਸਾਰੀਆਂ, ਤੇ ਹੁਣ ਦਿਖਾਉਣੇ ਆ ਬਾਕੀ ਦੇ ਜਾਨਵਰ, ਨਾਲੇ ਦਿਖਾਉਣੇ ਆ ਨੁਕਰੀ ਘੋੜੀ। ਇੱਧਰ Kabootar ਵੀ ਜਾਲ 'ਚ ਪਾ ਰੱਖੇ ਨੇ ਬਈ, ਬਾਕੀ Kabootar ਇੱਧਰ ਛੱਡ ਰੱਖੇ ਨੇ। ਤੇ ਆਹ ਡੱਕਸ ਨੇ ਬਈ, ਆਹ ਬੱਤਕਾਂ ਲਿਆਂਦੀਆਂ ਨੇ ਦੋ ਤਿੰਨ ਪ੍ਰਕਾਰ ਦੀਆਂ ਨੇ। ਇੱਕ ਤਾਂ ਆਹ ਹੋ ਗਈ, ਇੱਕ ਆਹ ਨੇ ਬਈ ਹਾਕੀ ਕੈਮਲ ਡੱਕਸ ਹਨਾ, ਆਹ ਨਸਲ ਆ ਗਈ। ਤੇ ਬਾਕੀ ਆਜੋ Kabootar ਦਿਖਾ ਦਿੰਨੇ ਆ ਤੁਹਾਨੂੰ ਪਹਿਲਾਂ ਤਾਂ, ਉਸ ਤੋਂ ਬਾਅਦ ਘੋੜੀ ਦਿਖਾਵਾਂਗੇ, ਫਿਰ ਗੱਦੀ ਕੁੱਤਾ ਦਿਖਾਵਾਂਗੇ। ਆਜੋ ਪਹਿਲਾਂ ਤਾਂ Kabootar ਦਿਖਾਉਣੇ ਆ ਤੁਹਾਨੂੰ।
ਦੇਖੋ ਵੀ ਕੰਮ ਦਾ ਕੰਮ, ਪੈਸੇ ਦਾ ਪੈਸਾ, ਸ਼ੌਂਕ ਦੇ ਸ਼ੌਂਕ। ਨਾਲੇ ਤਾਂ ਬਈ ਕੰਮ ਹੋਈ ਜਾਂਦਾ, ਨਾਲੇ ਸ਼ੌਂਕ ਪੂਰੇ ਹੋਈ ਜਾਂਦੇ ਨੇ, ਨਾਲੇ 4 ਰੁਪਏ ਆਈ ਜਾਂਦੇ ਨੇ।
ਚੱਲ ਪਰਾਂ ਹੋ ਜਾ, ਚੱਲ ਬਾਹਰ ਜਾ, ਪੂਰਾ ਆ ਜਾ। ਨਾ ਨਾ ਫੜ, ਪਰਾਂ ਹੋ ਜਾ, ਆ ਜਾ,
ਤੇਰਾ ਕਿਹੜਾ ਫੇਵਰੇਟ ਹੈ ਇਹਨਾਂ ਚੋਂ? ਹਾਂ ਸਾਰੇ, ਕੀ ਬਾਤ ਹੈ। ਤਾਂ ਮਿੱਤਰੋ ਬਈ ਆਹ Kabootar ਨੇ ਸਾਰੇ, ਤੇ ਵਿੱਚ ਲੱਕੇ ਵੀ ਨੇ, ਲੱਕੇ ਬਾਹਰ ਛੱਡੇ ਹੋਏ ਨੇ, ਆਹ ਬੈਠੇ ਨੇ ਉੱਤੇ ਤਾਂ ਹਾਂ, ਇਹ ਸਾਰੇ ਉੱਡਣ ਵਾਲੇ ਆ ਬਈ। ਤੇ ਆਹ Kabootar ਰੱਖੇ ਹੋਏ ਨੇ ਬਾਈ ਨੇ ਹਨਾ। ਤੇ ਬਾਕੀ ਆ ਜਾਓ ਬਈ, ਤੁਹਾਨੂੰ ਕੁੱਤਾ ਦਿਖਾਉਣੇ ਆਗੇ ਹੁਣ।
ਆਇਆ ਪੁੱਤ। ਬਾਹਰ ਬਾਹਰ ਕੱਢ ਲੈਣਾ, ਕੋਈ ਨੀ, ਬਾਹਰ ਕੱਢ ਲੈਣਾ ਕੋਈ ਦਾ ਪੁੰਦਾ ਨਹੀਂ।
ਦੇਖੋ ਬਈ ਗੱਦੀ ਕੁੱਤਾ ਬਾਹਰ ਕੱਢੇਗਾ। ਲਓ ਜੀ ਗੱਦੀ ਆ ਗਿਆ ਬਾਹਰ ਮਿੱਤਰੋ, ਦੇਖੋ ਫਿਰ ਆਹ ਬਈ ਸਾਹਣ ਵਰਗਾ ਕੁੱਤਾ, ਹਲੇ ਤਾਂ ਬੱਚਾ ਬਈ, ਹਲੇ ਛੋਟਾ ਹੈਗਾ।
ਬੱਚਾ ਹਜੇ, ਹਾਂ ਹਜੇ ਤਾਂ ਇਹਦੇ ਵਾਲ ਵੂਲ ਕੱਟ ਰੱਖੇ ਇਹਦੇ।
ਅੱਛਾ ਵਾਲ ਕੱਟ ਰੱਖੇ ਨੇ,
ਹਾਂ ਵਾਲ ਕੱਟਤੇ ਸੀ, ਜਮਾਂ ਹੀ ਲਾਤੇ ਸੀਗੇ ਮੈਂ, ਹੁਣ ਲੱਗਿਆ ਵਧਣ ਵਾਲ ਵੂਲ ਜਿਹਾ ਸਾਰੇ।
ਠੀਕ ਹੈ ਠੀਕ ਆ। ਦੇਖੋ ਬਈ ਕਰੋ ਸ਼ੌਂਕ, ਬਹੁਤ ਸੋਹਣਾ ਕੁੱਤਾ ਬਈ, ਬੱਚਾ ਬਈ ਹਲੇ ਤਾਂ, ਹਲੇ ਕੁੱਤਾ ਤਾਂ ਬਣਿਆ ਹੀ ਨਹੀਂ ਹੈਗਾ।
ਬੱਚਾ ਹੀ ਹੈ ਹਜੇ, ਹਾਂ ਬੱਚਾ ਹਜੇ, ਹਜੇ ਤਾਂ ਬੱਚਾ ਹੈ।
ਦੇਖਿਓ ਜਦੋਂ ਕੁੱਤਾ ਬਣ ਗਿਆ ਉਦੋਂ ਦੇਖੋ ਕਿੱਡਾ ਕੱਦ ਹੋ ਜੂ ਇਹਦਾ।
ਚੱਲ ਬਹੁਤ ਬਹੁਤ ਬਾਈ।
ਰਾਖੀ ਪੂਰੀ ਰੱਖਦਾ ਬਈ ਰਾਤ ਨੂੰ। ਆਹ ਤਾਂ ਬਈ ਗੱਦੀਆਂ ਦਾ ਆਹ ਤਾਂ ਸੁੱਖ ਹੁੰਦਾਗਾ, ਰਾਖੀ ਰੂਖੀ ਬੰਦਾ ਨਹੀਂ ਫੜਕਣ ਦਿੰਦੇ।
ਹਾਂ ਚੱਲ, ਹਾਂ ਬਾਕੀ ਇਹਨਾਂ ਇਹਦੇ ਵੀ ਸੁੱਖ ਆ, ਮੈਂ ਇਹ ਨਾ ਜਾਨਵਰਾਂ ਨੂੰ ਪਵੇ, ਕਬੂਤਰਾਂ ਨੂੰ, ਮੁਰਗਿਆਂ ਨੂੰ, ਵਿੱਚ ਹੀ ਰਹਿੰਦਾ ਇਹ।
ਹਾਂ ਅੱਛਾ, ਜਾਨਵਰਾਂ ਨੂੰ ਪੈਂਦਾ ਨਹੀਂ,
ਹਾਂ ਇਹ ਨਾ ਇਹ ਪੈਂਦਾ ਨਹੀਂ ਕੁੱਤਾ, ਉਹ ਵੀ ਨਹੀਂ ਪੈਂਦਾ ਆਪਣਾ ਅਲੀਸ਼ੇਸ਼ਨ ਵੀ।
ਫਿਰ ਤਾਂ ਬਹੁਤ ਚੰਗੀ ਗੱਲ ਆ।
ਹਾਂ ਅਲੀਸ਼ੇਸ਼ਨ ਵੀ ਨਹੀਂ ਪੈਂਦਾ।
ਆ ਵੀ ਨਹੀਂ ਪੈਂਦਾ। ਆਹ ਦੇਖੋ ਬਈ ਅਲੀਸ਼ੇਸ਼ਨ,
ਹਾਂ ਇਹ ਅਲੀਸ਼ੇਸ਼ਨ ਇਹ ਹੋ ਗਿਆ ਹੁਣ ਮੈਨੂੰ ਲੱਗਦਾ, ਹਾਂ ਇਹ ਹੋ ਗਿਆ ਨਾ ਮਤਲਬ 14 ਕੁ ਮਹੀਨੇ ਦਾ ਹੋ ਗਿਆ ਨਾ, 14-15 ਦਾ।
ਪੰਜਾਬ ਦੀ ਪੁਰਾਣੀ ਬਰੀਡ ਬਘਿਆੜ ਨਸਲ। ਹਾਂ ਦੇਖੋ ਬਈ
ਆਜਾ।
ਆਹ ਤਾਂ ਉਹੀ ਮੈਨੂੰ ਲੱਗਦਾ ਜਿਹੜਾ ਪਲੇ ਗਏ ਸੀ ਨਾ।
ਹਾਂ ਆਪਾਂ ਲਿਆਏ ਸੀ, ਹਾਂ ਉਹੀ ਹੈ।
ਤੇ ਇੱਧਰ ਚੱਲ ਕੇ ਤੁਹਾਨੂੰ ਦਿਖਾਉਣੇ ਆ, ਆਹ ਨੇ ਬਈ ਚਕੋਰਾਂ, ਆਹ ਚਿੱਟੀਆਂ ਚਕੋਰਾਂ ਨੇ ਬਈ ਦੇਖੋ।
ਸਿਲਵਰ ਅੰਦਰ,
ਤੇ ਨਾਲੇ ਦਿਖਾਉਣੇ ਆ ਘੋੜੀ ਨੁਕਰੀ ਆ ਲਿਆਂਦੀ ਆ ਬਈ ਨਵੀਂ ਘੋੜੀ, ਜਿਹੜੀ ਪਹਿਲਾਂ ਵਾਲੀ ਘੋੜੀ ਸੀ ਉਹ ਦੇਤੀ ਬਈ, ਆਹ ਨੁਕਰੀ ਨਵੀਂ ਲਿਆਂਦੀ ਹੈਗੀ। ਤੇ ਇੱਧਰ ਨੇ ਅਸੀਲ ਮੁਰਗਾ ਮੁਰਗੀਆਂ ਹਨਾ, ਤੇ ਆਹ ਚਕੋਰਾਂ ਫਿਰਦੀਆਂ ਨੇ।
ਸਿਲਵਰ ਵੀ ਆ।
ਆਜੋ ਘੋੜੀ ਦਿਖਾਉਣੇ ਆ ਬਈ ਤੁਹਾਨੂੰ।
ਆ ਜਾਓ, ਆ ਜਾਓ। ਉਹ ਸਿਲਵਰ ਚਕੋਰਾਂ ਵੀ ਆ।
ਆਹ ਦੇਖੋ ਬਈ ਚਕੋਰਾਂ, ਸਿਲਵਰ ਤੇ ਵਾਈਟ, ਬਹੁਤ ਪਿਆਰੀਆਂ ਨੇ ਚਕੋਰਾਂ। ਤੇ ਆਹ ਦੇਖੋ ਬਈ ਅਸੀਲ ਮੁਰਗੀਆਂ, ਤੇ ਆਹ ਦੇਖੋ ਬਈ ਨੁਕਰੀ ਘੋੜੀ। ਆਹ ਘੋੜੀ ਕਿੰਨੇ ਦੀ ਲਿਆਂਦੀ ਰਵੀ ਆਪਾਂ?
ਇਹ ਉਹ ਆਪਾਂ ਜਿਹੜੀ ਉਹ ਪਹਿਲਾਂ ਵਾਲੀ ਘੋੜੀ ਸੀ, ਉਹ ਗੱਭਣ ਕਰਕੇ ਦਿੱਤੀ ਸੀ ਉਹਨੇ ਆਪਾਂ ਨੂੰ, ਪਰ ਉਹ ਖਾਲੀ ਨਿਕਲ ਆਈ ਸੀ ਮਾਹੀ।
ਹਾਂ ਹਾਂ ਹਾਂ,
ਤੇ ਉਹ ਜਦੋਂ ਆਪਾਂ ਮੰਨ ਲਾ ਵੀ ਚੈੱਕ ਕਰਾਈ, ਉਹ ਖਾਲੀ ਨਿਕਲੀ। ਫਿਰ ਆਪਾਂ ਉਹ ਮੁੰਡੇ ਨੂੰ ਜਿਹਤੋਂ ਲਈ ਸੀ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਉਹ ਵਾਪਸ ਦੇ ਕੇ ਫਿਰ ਆਪਾਂ ਇਹ ਵਿੱਚ ਲੈ ਆਏ ਸੀ। ਪਰ ਆ ਜਾ।
ਅੱਛਾ, ਕਿੰਨੇ ਦੀ ਪੈ ਗਈ ਇਹ ਆਪਾਂ ਨੂੰ?
ਇਹ ਮੰਨ ਲਾ ਵੀ ਉਹਦੇ ਨਾਲ ਪੈਸੇ ਦੇਣੇ ਕਰੇ, ਹਜੇ ਆਪਾਂ ਦਿੱਤਾ ਨਹੀਂ ਕੁਝ ਵੀ।
ਅੱਛਾ,
ਉਹ ਕਹਿੰਦਾ ਵੀ ਜਦੋਂ ਗੱਭਣ ਮੰਨ ਲਾ ਵੀ ਸੂਪੀ ਵੀ ਬੱਚਾ, ਮੰਨ ਲਾ ਵੀ ਬੱਚੇ ਤੇ ਪੈਸੇ ਉਹ ਕਰਾਂਗੇ ਅਸੀਂ।
ਹਾਂ, ਅੱਛਾ
ਹਾਂ, ਵੀ ਜਦੋਂ ਬੱਚਾ ਲੈਣ ਦੇਣਾ, ਉਹ ਉਹਨਾਂ ਦਾ ਵਪਾਰ ਆ।
ਅੱਛਾ
ਉਹ ਕਹਿੰਦਾ ਵੀ ਬੱਚਾ ਸਾਨੂੰ ਦੇ ਦੀ ਵਿੱਚ, ਉਹ ਕਰ ਲਾ।
ਅੱਛਾ, ਬੱਚਾ ਦੇ ਦੀ।
ਹਾਂ, ਵੀ ਬੱਚਾ ਕਰ ਦੇ ਦੀ ਸਾਨੂੰ ਵਿੱਚ।
ਠੀਕ ਹੈ, ਠੀਕ ਆ।
ਹਾਂ,
ਨਾ ਬਈ ਘੋੜੀ ਬਹੁਤ ਸੋਹਣੀ ਹੈਗੀ ਤੇ ਧੌਣ ਧੂਣ ਗਰਦਨ ਬਈ ਕੰਨ ਕੁੰਨ ਹਨਾ ਬਹੁਤ ਸੋਹਣੇ ਆ ਬਈ, ਦੇਖੋ ਕਿਵੇਂ ਕੰਨ ਜੁੜਦੇ ਨੇ।
ਬਾਹਲੀ ਚੰਗੀ ਆ ਉਹ। ਹਾਂ, ਬਹੁਤ ਠੰਡੀ ਆ, ਸਵਾਰੀ ਸਵੂਰੀ ਦੀ ਬਾਹਲੀ ਚੰਗੀ ਆ ਘੋੜੀ।
ਉਹਦੇ ਵਰਗੀ ਇਹ ਵੀ ਨਰਮ।
ਹਾਂ, ਉਦੋਂ ਵੀ ਸੀਲ ਆ ਇਹ।
ਕਿਆ ਬਾਤ ਹੈ,
ਹਾਂ, ਉਹਦੇ ਨਾਲੋਂ ਵੀ ਸੀਲ ਆ ਇਹ। ਹਜੇ ਮੰਨ ਲਾ ਪਹਿਲੀ ਵਾਰੀ ਸੂਣਾ ਇਹਨੇ।
ਦੇਖੋ ਬਈ। ਅੱਛਾ, ਪਹਿਲੀ ਵਾਰੀ ਸੂਗੀ,
ਹਾਂ, ਵਾਲ ਭੋਰੀਆਂ ਦੀ 62 ਇੰਚ, ਮੰਨ ਲਾ 62 ਇੰਚ ਹੈਗੀ ਆ ਇਹ।
62 ਇੰਚ ਹਾਈਟ।
ਹਾਂ, ਵਾਲ ਭੋਰੀਆਂ ਦੀ ਸਾਰੀ ਸਾਫ਼ ਹੈ।
ਠੀਕ ਨਾ ਬਈ, ਬਹੁਤ ਸੋਹਣੀ ਹੈ, ਸੁਨੱਖੀ ਆ ਘੋੜੀ, ਪੈਰ ਪੂਰ ਲੱਤਾਂ ਲੁੱਤਾਂ ਸਾਰੀ ਬਾਡੀ ਸ਼ੇਪ ਹੀ ਬਹੁਤ ਸੋਹਣੀ ਹੈਗੀ, ਕੰਨ ਕੁੰਨ ਬਾਹਲੇ ਚੰਗੇ ਆ।
ਹਾਂ ਹਾਂ ਹਾਂ, ਇਹ ਹੁਣ ਹੋ ਗਈ 8.5 9 ਮਹੀਨੇ ਦੀ ਗੱਭਣ ਹੋ ਗਈ ਇਹ।
8-9 ਮਹੀਨਿਆਂ ਦੀ ਹੋ ਗਈ।
ਹਾਂ ਹਾਂ
ਠੀਕ ਆ ਬਈ, ਠੀਕ ਆ। ਨਾ ਬਈ ਬਹੁਤ ਚੰਗੀ ਆ। ਬਾਕੀ ਬਈ ਇਹਦੀ ਵੀ ਸਵਾਰੀ ਕਰਕੇ ਦੇਖਾਂਗੇ ਆਪਾਂ, ਪਰ ਜਦੋਂ ਕਹਿੰਦੇ ਨੇ ਹੁੰਦੇ ਨੇ ਮੰਨ ਲਾ ਕਿ ਬੱਚਾ ਦੇਣਾ ਹੁੰਦਾ ਉਦੋਂ ਸਵਾਰੀ ਕਰਨੀ ਨਹੀਂ ਚਾਹੀਦੀ ਹਨਾ ਲਵੇ ਜਾ ਕੇ, ਤਾਂ ਬਾਅਦ ਚੋਂ ਕਰਾਂਗੇ ਬਈ ਕਦੇ ਹਨਾ।
ਹਾਂ ਹਾਂ, ਉਹ ਹਾਂ ਹਾਂ ਹੂੰ
ਤੇ ਬਾਕੀ ਬਈ ਘੋੜੀ ਦੇਖੋ, ਬਹੁਤ ਸੋਹਣੀ ਘੋੜੀ ਹੈਗੀ, ਤੇ ਦੱਸਿਓ ਬਈ ਕਿਵੇਂ ਲੱਗੀ ਹਨਾ। ਕੰਨ ਕੁੰਨ ਬਾਹਲੇ ਚੰਗੇ ਨੇ ਬਈ।
ਹੂੰ
ਆਹ ਘੋੜੀ ਬਈ ਆਪਾਂ ਰਵੀ ਉਹੀ ਨੇ ਜਿਹੜੀ ਆਪਾਂ ਪਹਿਲਾਂ ਦੇਖਣ ਗਏ ਸੀਗੇ, ਆਪਣਾ ਉਦੋਂ ਸੌਦਾ ਨਹੀਂ ਬਣਿਆ ਸੀ।
ਹਾਂ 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 ਹਾਂ।
ਆਹ ਘੋੜੀ ਦਾ ਆਪਾਂ ਪਹਿਲਾਂ ਵੀਡੀਓ ਵੀ ਪਾਈ ਹੋਈ ਆ ਬਈ, ਆਹ ਘੋੜੀ ਦੀ ਮਾਨਸਾ ਤੋਂ ਲਿਆਂਦੀ ਆ ਬਈ, ਇਹ ਬਹੁਤ ਘੈਂਟ ਆ ਬਈ, ਮਾਨਸਾ ਦੇ ਨਾਲ ਹੀ ਪਿੰਡ ਆ ਬਈ, ਅਕਲੀਆ ਪਿੰਡ ਹੈਗਾ।
ਅਕਲੀ ਆ। ਹਾਂ, ਰਾਜ ਅੰਕਲ ਆਪਣਾ ਰਿਸ਼ਤੇਦਾਰੀ ਹੈ ਮੰਨ ਲਾ।
ਹਾਂ, ਰਾਜ ਬਾਈ ਤੋਂ ਲਿਆਂਦੀ ਹੈਗੀ, ਬਹੁਤ ਚੰਗੀ ਘੋੜੀ ਆ।
ਹਾਂ ਹਾਂ।
ਤਾਂ ਮਿੱਤਰੋ ਬਈ ਜਾਨਵਰ ਤੁਹਾਨੂੰ ਸਾਰੇ ਦਿਖਾਤੇ, ਮੱਝਾਂ, ਬੱਤਕਾਂ ਬਈ, ਘੋੜੀ, Kabootar, ਕੁੱਤੇ, A to Z ਸਾਰੀਆਂ ਚੀਜ਼ਾਂ ਦਿਖਾਤੀਆਂ। ਤੇ ਹੁਣ ਆਪਾਂ ਬਾਈ ਦਾ ਨੰਬਰ ਲੈਣੇ ਆਗੇ, ਜੇ ਕਿਸੇ ਨੇ ਝੋਟੀ, ਮੱਝ, ਸੱਜਰ ਸੂਈ, ਗੱਭਣ ਜਿਹੜੀ ਵੀ ਲੈਣੀ ਹੋਵੇ ਹਨਾ, ਤਾਂ ਤੁਸੀਂ ਲੈ ਸਕਦੇ ਹੋ। ਰਵੀ ਬਾਈ ਨੰਬਰ ਬੋਲਦੇ ਆਪਦਾ,
ਮੇਰਾ ਨੰਬਰ 98967 67023।
ਇੱਕ ਵਾਰੀ ਹੋਰ ਬੋਲਦੇ ਬਾਈ।
ਹਾਂ, 98967 67023।
ਠੀਕ ਆ ਬਾਈ, ਤਾਂ ਬਾਈ ਨਾਲ ਬਾਈ ਕੰਟੈਕਟ ਕਰ ਲਿਓ ਫੋਨ ਕਰਕੇ।
ਹਾਂ, WhatsApp ਵਾਲਾ ਨੰਬਰ ਹੋਰ ਆ, ਉਹ ਬੰਦ ਆ।
ਅੱਛਾ
62807 67023 ਇਹ WhatsApp ਆ।
ਠੀਕ ਆ ਬਾਈ, ਤਾਂ ਬਾਈ ਫੋਨ ਕਰ ਲਿਓ ਬਾਈ ਨੂੰ ਹਨਾ, ਮੱਝ ਲੈਣੀ ਹੋਵੇ, ਝੋਟੀ ਲੈਣੀ ਹੋਵੇ, ਜੋ ਮਰਜ਼ੀ ਲੈਣਾ ਹੋਵੇ, ਚੀਜ਼ ਇੱਕ ਨੰਬਰ ਦੇਊ ਬਾਈ, ਕਹਿ ਕੇ ਦੇਊ, ਜਿਹੜੀ ਚੀਜ਼ ਕਹਿ ਕੇ ਦੇਊ ਉਹੀ ਨਿਕਲੂਗੀ ਬਾਈ।
ਹਾਂ ਹਾਂ, ਉਹੀ ਨਿਕਲੂ, ਉਹਦੇ 'ਚ ਕੋਈ ਉਹ ਝੂਠ ਨਹੀਂ ਮਾਰਦੇ ਆਪਾਂ ਰੁਪਈਏ ਦਾ।
ਹਾਂ ਲੈ ਪੁੱਤ ਤੇਰੀ ਵੀ ਬਣਾ ਦਿੰਨੇ ਆ ਵੀਡੀਓ। ਦੇਖੋ ਬਾਈ ਆਹ ਸਾਡਾ ਸ਼ੌਂਕੀ ਪੁੱਤ। ਤਾਂ ਦੱਸਿਓ ਬਾਈ ਕਮੈਂਟ ਕਰਕੇ ਕਿਵੇਂ ਲੱਗਿਆ ਬਾਈ ਦਾ ਫਾਰਮ, ਤੇ ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।